ਪਿੰਡ ਬਸਰਾਵਾਂ ਵਿੱਚ ਅੱਜ ਦੁੱਧ ਦੇ ਲੰਗਰ ਜਿਹੜੇ ਲਗਾਏ ਗਏ ਆ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ ਤੇ ਨਾਲ ਹੀ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਸਬੰਧ ਵਿੱਚ ਦੁੱਧ ਦੇ ਲੰਗਰ ਜਿਹੜੇ ਚਲਾਏ ਗਏ ਆ ਤੇ ਨਾਲ ਹੀ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਹੈ ਤੇ ਉਹ ਵੀ ਸ਼ੋਭਾ ਯਾਤਰਾ ਪਿੰਡ ਬਸਰਾਵਾਂ ਵਿੱਚ ਕੱਢ ਰਹੇ ਆ ਤੇ ਉਹਨਾਂ ਦੇ ਸਬੰਧ ਵਿੱਚ ਵੀ ਇਹ ਅੱਜ ਦੁੱਧ ਦੇ ਲੰਗਰ ਜਿਹੜੇ ਲਗਾਏ ਗਏ ਆ ਜੀ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਲਦੇ ਹਾਂ ਜੀ। ਹਾਂਜੀ। ਹੋਰ ਆ ਚੱਕੀ ਮਾਰ ਜਾ। ਹਾਂਜੀ, ਮੋਤੀ ਰਾਮ ਮਹਿਰਾ ਦੇ ਸਬੰਧ ਵਿੱਚ ਲੰਗਰ ਜਿਹੜੇ ਦੁੱਧ ਦੇ ਚਲਾਏ ਜਾ ਰਹੇ ਪਿੰਡ ਬਸਰਾਵਾਂ, ਬਟਵਾਲ ਸਭਾ ਤੇ ਪਿੰਡ ਦੇ ਸਹਿਯੋਗ ਦੇ ਨਾਲ। ਹੋਰ ਜੀ। ਇਹ ਸਾਡਾ ਬੁੱਧੂ ਰਾਮ ਜੀ, ਬੁੱਧੂ ਰਾਮ ਜੀ ਸਾਡੇ ਪ੍ਰਧਾਨ ਸਾਹਿਬ। ਤੇ ਦੁੱਧ ਦੇ ਲੰਗਰ ਜਿਹੜੇ ਚੱਲ ਰਹੇ ਆ ਤੇ ਦੂਜੇ ਪਾਸੇ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਏ ਤੇ ਉਹ ਵੀ ਇਹ ਸ਼ੋਭਾ ਯਾਤਰਾ ਅੱਜ ਕੱਢ ਰਹੇ ਆ ਜੀ। ਬੱਚੇ ਸਾਈਡ ਤੇ ਹੋ ਕੇ। ਬਣਾ ਲੱਗੇ। ਹਾਂਜੀ, ਹਾਂਜੀ। ਲਓ ਜੀ, ਦੁੱਧ ਦੇ ਲੰਗਰ ਜਿਹੜੇ ਚੱਲ ਰਹੇ ਆ ਜੀ।
ਆਪਾਂ ਗੱਡੀ ਜਾਣਾ।
ਜੀ, ਦੁੱਧ ਦੇ ਲੰਗਰ ਪਿੰਡ ਬਸਰਾਵਾਂ ਤੇ ਨਾਲ ਹੀ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਏ, ਉਹ ਵੀ ਸ਼ੋਭਾ ਯਾਤਰਾ ਕੱਢ ਰਹੇ ਆ ਤੇ ਉਹ ਵੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜੀ। ਹਾਂਜੀ, ਦੁੱਧ ਦੇ ਲੰਗਰ ਜਿਹੜੇ ਲਗਾਏ ਗਏ ਆ ਪਿੰਡ ਬਸਰਾਵਾਂ, ਮੋਤੀ ਰਾਮ ਮਹਿਰਾ, ਉਹਨਾਂ ਦੀਆਂ ਸ਼ਹਾਦਤਾਂ ਨੂੰ ਮੁੱਖ ਰੱਖਦੇ ਆ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ ਜੀ। ਤੇ ਦੂਜੀ ਗੱਲ ਕਿ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਏ, ਉਹ ਵੀ ਮਨਾ ਰਹੇ ਆ, ਉਹ ਵੀ ਸ਼ੋਭਾ ਯਾਤਰਾ ਕੱਢ ਰਹੇ ਆ ਤੇ ਉਹਨਾਂ ਨੂੰ ਵੀ ਪੂਰਾ ਸਹਿਯੋਗ ਦਿੰਦੇ ਹੋਏ। ਹਾਂਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਵੀ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਜੀ ਤੇ ਉਹਨਾਂ ਦੇ ਸਬੰਧ ਵਿੱਚ ਪਿੰਡ ਬਸਰਾਵਾਂ, ਬਸਰਾਵਾਂ ਧਰਮਸ਼ਾਲਾ ਵੱਲੋਂ ਤੇ ਪਿੰਡ ਦੇ ਸਹਿਯੋਗ ਦੇ ਵੱਲੋਂ ਦੁੱਧ ਦੇ ਲੰਗਰ ਜਿਹੜੇ ਚਲਾਏ ਜਾ ਰਹੇ ਆ ਤੇ ਸਾਰੀਆਂ ਸੰਗਤਾਂ ਦੁੱਧ ਛਕਦੀਆਂ ਹੋਈਆਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਬਸਰਾਵਾਂ ਤੋਂ। ਤੇ ਦੂਜੀ ਗੱਲ ਇਹ ਆ ਕਿ ਭਾਈਚਾਰਾ ਦੀ ਸਾਂਝ ਰੱਖਦਿਆਂ ਹੋਇਆਂ ਅੱਜ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਏ ਤੇ ਉਹ ਵੀ ਸ਼ੋਭਾ ਯਾਤਰਾ ਕੱਢ ਰਹੇ ਆ ਤੇ ਉਹਨਾਂ ਵਾਸਤੇ ਵੀ ਇਹ ਦੁੱਧ ਦੇ ਲੰਗਰ ਜਿਹੜੇ ਲਗਾਏ ਗਏ ਆ। ਤੇ ਲਾਈਵ ਤਸਵੀਰਾਂ ਦੇਖ ਰਹੇ ਹੋ ਪਿੰਡ ਬਸਰਾਵਾਂ ਤੋਂ ਤੁਸੀਂ, ਠੀਕ ਹੈ ਜੀ। ਹਾਂਜੀ। ਹੋਰ ਕੀ ਹਾਲ ਜੀ? ਠੀਕ ਠਾਕ ਜੀ? ਵਧੀਆ।
ਇੱਥੇ ਸਾਰੇ ਇੱਥੇ ਗੱਲ ਚੱਲਦੇ ਆ।
ਹਾਂਜੀ, ਦੁੱਧ ਦੇ ਲੰਗਰ ਚੱਲ ਰਹੇ ਜੀ। ਹੋਰ ਜੀ?
ਹੋਰ ਜੀ?
ਵਧੀਆ ਜੀ, ਵਧੀਆ। ਹਾਂਜੀ, ਪਿੰਡ ਬਸਰਾਵਾਂ ਬਟਵਾਲ ਸਭਾ ਵੱਲੋਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਦੁੱਧ ਦੇ ਲੰਗਰ ਚੱਲ ਰਹੇ ਆ ਜੀ। ਇੱਥੇ ਡਿਊਟੀਆਂ ਲਾ ਹੁਣ ਆਪਣੇ ਬੰਦਿਆਂ ਦੀਆਂ ਉੱਥੇ।
ਲਾਈਆਂ ਡਿਊਟੀਆਂ।
ਲੱਗੀਆਂ। ਲਓ ਜੀ, ਹਰ ਹੀ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਸੰਬੰਧ ਵਿੱਚ ਦੁੱਧ ਦੇ ਲੰਗਰ ਜਿਹੜੇ ਅੱਜ ਚੱਲ ਰਹੇ ਆ। ਤੇ ਨਾਲ ਹੀ ਮਸੀਹ ਭਾਈਚਾਰੇ ਦਾ ਅੱਜ ਵੱਡਾ ਦਿਨ ਏ, ਉਹ ਵੀ ਆਪਣੇ ਸ਼ੋਭਾ ਯਾਤਰਾ ਕੱਢ ਰਹੇ ਆ ਪਿੰਡ ਵਿੱਚ ਹੀ, ਤੇ ਉਹਨਾਂ ਵਾਸਤੇ ਵੀ ਪੂਰਾ welcome ਜਿਹੜਾ ਕੀਤਾ ਗਿਆ, ਉਹਨਾਂ ਵਾਸਤੇ ਵੀ ਦੁੱਧ ਦੇ ਲੰਗਰ ਜਿਹੜੇ ਲਗਾਏ ਗਏ ਆ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਇੱਕ ਓਦਾਂ ਸ਼ਾਟ ਮਾਰ ਲਿਓ ਥੋੜ੍ਹਾ ਜਿਹਾ।
ਇਹ ਹੁਣ ਲਾਈਵ ਚੱਲਣ ਡਿਆ ਨਾ, ਯੂਟਿਊਬ ਤੇ ਲਾਈਵ ਚੱਲਣ ਡਿਆ ਹੁਣ। ਇਹਦੇ ਵਿੱਚ ਸ਼ਾਰਟ ਕੱਢ ਲਾਂਗੇ।
ਆਹ ਰੋਡ ਮੇਰਾ ਜੀ।
ਪਿੱਛੇ, ਪਿੱਛੇ ਹੋ ਜਾ।